ਤੇ ਮੱਝ ਤੋਕੜ ਗੱਭਣ ਆ ਵੀਰੇ, 6 ਮਹੀਨਿਆਂ ਦੀ ਹੋ ਗਈ, ਇੱਕ ਦੋ ਦਿਨ ਘੱਟ ਹੀ ਆ।
ਹਾਂਜੀ।
ਤੇ ਸੱਜਰ ਦਾ 16 ਕਿਲੋ ਦਾ ਪੱਕਾ ਰਿਕਾਰਡ ਆ, ਬਰਨਾਲੋਂ ਲਈ ਦੀ ਆ।
ਹਾਂਜੀ।
ਤੇ 4 ਕਿਲੋ ਦੁੱਧ ਮੰਨ ਕੇ ਲੈ ਲਓ।
ਹਾਂਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਬਣ ਮੱਝ ਤੇ ਇੱਕ ਟੌਪ ਦਾ ਬੂਰਾ ਕੱਟਾ ਹੈ, ਬਹੁਤ ਸੋਹਣਾ ਤੇ ਮੱਝ ਵੀ ਬਹੁਤ ਸੋਹਣੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀਤੇ।
ਨਾਮ?
ਨਾਮ ਗੋਰਾ ਬਾਈ।
ਪਿੰਡ?
ਭਦੌੜ ਬਾਈ।
ਜ਼ਿਲ੍ਹਾ?
ਬਰਨਾਲਾ।
ਮੱਝ ਦੀ ਜਾਣਕਾਰੀ ਦਿਓ ਬਾਈ।
ਤੇ ਮੱਝ ਤੋਕੜ ਗੱਭਣ ਆ ਵੀਰੇ, 6 ਮਹੀਨਿਆਂ ਦੀ ਹੋ ਗਈ, ਇੱਕ ਦੋ ਦਿਨ ਘੱਟ ਹੀ ਆ।
ਹਾਂਜੀ।
ਤੇ ਸੱਜਰ ਦਾ 16 ਕਿਲੋ ਦਾ ਪੱਕਾ ਰਿਕਾਰਡ ਆ, ਬਰਨਾਲੋਂ ਲਈ ਦੀ ਆ।
ਹਾਂਜੀ।
ਤੇ 4 ਕਿਲੋ ਦੁੱਧ ਮੰਨ ਕੇ ਲੈ ਲਓ।
ਹਾਂਜੀ।
ਥੋੜਾ ਜਿਹਾ ਉੱਪਰ ਆ ਗਈ, ਪਹਿਲਾਂ ਵੱਧ ਸੀ, ਘਟ ਗਈ ਮਾੜਾ ਜਾ ਕੇ ਆਪਣੇ ਕੋਲੇ।
ਠੀਕ ਆ।
ਤੇ ਚੁਆਈ ਚੂਈ ਇੱਕ ਨੰਬਰ ਆ, ਬਾਕੀ ਥਣ ਲੇਵੇ ਦੀ ਬਹੁਤ ਸਾਫ ਆ, ਝੋਲੀ ਬਹੁਤ ਬਣਾਉਂਦੀ ਥੱਲੋਂ।
ਠੀਕ ਆ। ਗੁਰ ਬਾਈ ਰੇਟ ਤਾਂ ਜਮਾ ਜਾਇਜ਼ ਹੀ ਦੇਈਂ, ਬਸ 1000 1500 ਦੇ ਉਹ ਰੱਖੀ, ਠੀਕ ਹੈ ਨਾ?
ਭਾਰੀ ਮੈਂਹ ਆ, ਛੋਟੀ ਮੰਨ ਕੇ ਨਾ ਲਿਓ, ਵੱਡੀਆਂ ਮੰਨ ਕੇ ਲਿਓ।
ਹਾਂਜੀ, ਦਿਖੀ ਜਾਂਦੀ ਬੋਡੀ ਤੋਂ। ਠੀਕ ਹੈ ਨਾ, ਸੋਹਣੀ ਆ ਸੁਨੱਖੀ ਆ, ਤਾਰੇ ਥਣ।
ਹਾਂ, ਡਬਲ ਮੰਨ ਕੇ ਲਿਓ।
ਤੇ ਰੇਟ ਬਾਈ ਬਣ ਕੇ ਜਮਾ ਜਾਇਜ਼ ਖਿੱਚ ਕੇ ਹੀ ਦੱਸ ਦੇ ਬਾਈ ਨੇ।
ਰੇਟ ਇਹਦਾ 87,000 ਰੁਪਇਆ ਬਾਈ ਯਾਰ। ਹਾਂ ਨਾ 85 ਦੀ ਦੇ ਦੂੰਗਾ।
87। ਠੀਕ ਆ, ਹਾਂ ਨਾ 85 ਆ।
ਮੁੱਲ 87 ਆ, ਦੇਣੀ 85 ਦੀ ਆ।
ਠੀਕ ਆ,
ਬਸ ਦੇਣ ਵਾਲਾ 100 ਸੋਟ ਕਰ ਦਾਂਗੇ, 85 ਦੇ ਵਿੱਚ ਵੱਧ ਨਹੀਂ ਹੋਊਗੀ।
ਠੀਕ ਆ ਜੀ। ਲੋ ਭਰਾ ਖਿੱਚ ਕੇ ਰੇਟ ਬਾਈ ਨੇ ਦੱਸ ਦੇ, ਬਾਈ ਦਾ ਵਪਾਰ ਦਾ ਕੰਮ ਆ। ਠੀਕ ਆ ਜੀ, ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਟੌਪ ਦੀ ਮੱਝ ਆ।
ਬਾਕੀ ਲੇਵੇ ਲੂਵੇ ਦੀ ਪਿੱਠ ਪੁੱਟੇ ਦੀ ਬਹੁਤ ਚੌੜੀ ਆ, ਮਗਰੋਂ ਬਹੁਤ ਲੇਵਾ ਗਾਂਗਾਂ ਵਾਂਗੂ ਲਾਉਂਦੀ ਜਦੋਂ ਸੱਜਰ ਲਾਉਂਦੀ ਆ ਵੀਰੇ, ਹੁਣ ਤਾਂ ਤੋਕੜ ਕਰਕੇ ਆ।
ਠੀਕ ਆ,
ਝੋਲੀ ਬਹੁਤ ਆ, ਕੋਈ ਐ ਬੰਦ ਲੇਵੇ ਹੀ ਨਹੀਂ, ਬਣਦੀ ਬਹੁਤ ਸੋਹਣੀ ਥੱਲੋਂ।
ਠੀਕ ਆ, ਠੀਕ ਆ। ਕੱਦ ਬੈੱਡ ਵੀ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ ਤੇ ਫੇਸ ਚੈੱਕ ਕਰ ਸਕਦੇ ਹੋ, ਸਿੰਘ ਸੁੰਗ।
ਹਾਂ, ਬਾਕੀ ਸਿੰਗ ਬਹੁਤ ਸੋਹਣੇ ਆ,
ਠੀਕ ਆ ਜੀ। ਲੋ ਜੀ, ਫੇਰ ਤੁਹਾਨੂੰ ਦਿਖਾ ਦਿੰਦੇ ਤੋਰ ਕੇ, ਫੇਰ ਦਿਖਾਣੇ ਤੈਨੂੰ ਲੰਮਾ।
ਆਹ ਦੇਖ ਲਓ।
ਲੋ ਜੀ, ਠੀਕ ਹੈ ਨਾ।
ਚੌੜੀ ਚੂੜੀ ਬਹੁਤ ਆ, ਤਾਂ ਤੋਂ ਜਿਵੇਂ ਅਗਲਾ ਕਹਿੰਦਾ ਮੰਜਾ ਡਾਹ ਲਓ ਜੀ।
ਠੀਕ ਹੈ ਜੀ, ਠੀਕ ਹੈ,
ਬਾਕੀ 4 ਮਹੀਨੇ ਚ ਹੋਰ ਬਹੁਤ ਮੋਟੀ ਹੋ ਜੂ ਮੱਝ।
ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਚੰਗੀ ਪਤਲੇ ਪਿੰਡੇ ਦੀ ਆ ਤੇ ਥਣ ਤੁਹਾਨੂੰ ਚਾਰੇ ਖੁੱਲੇ ਸਾਈਡ ਤੇ ਲੱਗੇ ਹੋਏ ਨੇ, ਪੀੜੀ ਦੇ ਪਾਵੇ ਵਾਂਗੂ।
ਹਾਂ ਹਾਂ, ਧਾਰ ਬਹੁਤ ਪੋਲੀ ਆ।
ਹਾਂਜੀ ਹਾਂਜੀ, ਠੀਕ ਹੈ। ਚਾਹੇ ਦੋ ਡੰਗ ਚੁੱਕ ਲੈਣ ਬਾਈ ਕੋਰੇ।
ਜਦੋਂ ਮਰਜ਼ੀ ਚੋਈ ਚੱਲੇ ਬਾਈ।
ਠੀਕ ਆ। ਜੇ ਕਿਸੇ ਨੇ ਬਾਈ ਆਪਦੀ ਤੋਕੜ ਕਾ ਮੱਝ ਦੇਣੀ ਹੋਵੇ ਜੇ।
ਬਾਕੀ ਆ ਜੇ ਕਈ ਵਾਰੀ ਜਿਵੇਂ ਖਾਲੀ ਖੁੱਲੀ ਮੈਂਹ ਆਉਂਦੀ ਆਪਾਂ ਉਹ ਵੀ ਵਿੱਚ ਲੈ ਲਾਂਗੇ, ਫੰਡਰ ਝੋਟੀ ਹੋਈ ਕੱਟੀ ਹੋਈ।
ਠੀਕ ਆ। ਕੋਈ ਗਾਂ ਨਹੀਂ ਲੈਣੀ।
ਗਾਂ ਨਹੀਂ ਲੈਂਦੇ, ਮੈਂ ਇਹਦੇ ਵਿੱਚ ਮੈਂ ਹੀ ਲਵਾਂਗੇ, ਗਾਂ ਨਹੀਂ ਲੈਂਦੇ।
ਠੀਕ ਆ। ਲੋ ਭਰਾ, ਜੇ ਕਿਸੇ ਨੇ ਐ ਬਾਅਦ ਘਾਟ ਦੂਜੀ ਲੋਡ ਕਰਨੀ ਉਵੇਂ ਵੀ ਬਾਈ ਕਹਿੰਦਾ ਆਪਾਂ ਕਰ ਲਾਂਗੇ। ਠੀਕ ਆ ਜੀ। ਹਾਂ ਬਾਈ ਗੁਰ, ਕੱਟੇ ਦਾ ਦੱਸੋ ਜਾਣਕਾਰੀ।
ਦੇ ਬਾਲ ਦੇਖ ਗਾਂਗਾਂ ਵਾਂਗੂ ਪਏ ਨਾ ਲੇਵੇ ਚ।
ਠੀਕ ਹੈ ਜੀ, ਠੀਕ।
ਠੀਕ ਹੈ, ਲਓ ਜੀ।
ਡੇਢ ਦੀ ਵਿਕ ਜੂ ਯਾਰ, ਬਾਹਲੀ ਤਾਂ ਨਹੀਂ ਕਹਿੰਦਾ ਮੈਂ।
ਠੀਕ ਹੈ ਜੀ, ਹਾਂਜੀ ਹਾਂ, ਹੈਗਾ ਜੋ ਤਾਂ ਬਣ ਗਈ ਤਾਂ ਸਾਂਭਣ ਦੇ ਸਿਰ ਤੇ, ਬਾਕੀ ਸੇਵਾ ਦੇ ਸਿਰ।
ਨਹੀਂ, ਮੌਜ ਨਾਲ ਵਿਕੂ ਬਾਈ, 1,75 ਦੇ ਅਗਲੇ ਨੇ ਲਈ ਸੀ ਸੱਜਰ ਪਹਿਲਾਂ।
ਠੀਕ ਆ। ਕੱਟੇ ਦੀ ਜਾਣਕਾਰੀ ਦਿਓ ਬਈ।
ਕੱਟਾ ਵੀਰੇ ਨੀਲੀ ਰਾਵੀ ਬੂਰੀ ਦਾ।
ਹਾਂਜੀ।
ਤੇ ਮੱਥਾ ਚਿੱਟਾ, ਪੈਰ ਚਿੱਟੇ ਚਾਰੇ।
ਹੂੰ।
ਇੱਥੋਂ ਮੂੰਹ ਵੀ ਚਿੱਟਾ ਇਹਦਾ।
ਹੂੰ ਹੂੰ।
ਬਾਕੀ ਅੱਖਾਂ ਦੇ ਕਿੰਨੀਆਂ, ਸਿੰਗ ਦੇ ਕਿੰਨਾ ਸੋਹਣਾ ਲੱਗਿਆ।
ਸਹੀ ਗੱਲ ਹੈ ਜੀ।
ਬਹੁਤ ਬਰੀਕ ਕੱਟਾ।
ਠੀਕ ਆ।
ਇਹ ਆਪਾਂ ਲਿਆ ਰੱਖਣ ਖਾਤਰ, ਚੱਲ ਮੈਂ ਵੇਚ ਦਾਂਗੇ। ਸਹਿਣੋਂ ਲਿਆ ਸੀ, ਮੱਝ ਬਰਨਾਲੇ ਲਿਆਂਦੀ ਸੀ।
ਠੀਕ ਆ।
ਕਈ ਵਾਰੀ ਅਗਲਾ ਕਹਿੰਦਾ ਵੀ ਮੈਂ ਇਹਦੇ ਨਾਲ ਆਇਆ।
ਹੂੰ ਹੂੰ।
ਨਹੀਂ, ਉਹ ਨਹੀਂ ਹੈਗਾ, ਅੱਡ ਲਿਆ ਦਾ ਬਾਈ ਆਪਾਂ, ਵੀਡੀਓ ਪਈ ਆਪਣੀ ਇਹਦੇ ਕੋਲੇ।
ਠੀਕ ਆ।
ਬਾਕੀ ਤੇ ਥੱਲੋਂ ਬਹੁਤ ਸਾਫ।
ਟੈਸਟੀ ਗੱਲ ਬਹੁਤ ਵਧੀਆ। ਠੀਕ ਆ। ਤੇ ਬਾਈ ਤੋਰ ਕੇ ਵੀ ਦਿਖਾ ਦੇ ਯਾਰ ਗੋਰੇ ਨੂੰ।
ਪਿੱਠ ਪੁੜੇ ਦੀ ਬਹੁਤ ਸਾਫ ਆ।
ਹਾਂਜੀ ਹਾਂਜੀ, ਕੱਦ ਕੁੱਦ ਵੀ ਬਹੁਤ ਸੋਹਣਾ। ਤੇ ਕਿੰਨੇ ਕ ਟਾਈਮ ਹੋ ਗਿਆ ਵੀਰੇ ਇਹਨੂੰ ਉਮਰ ਦੀ?
ਇਹ ਸਾਲ ਕਦਾ ਹੋ ਜੂ ਬਾਈ ਇਹ।
ਸਾਲ ਕੁ ਦਾ ਹੋ ਗਿਆ। ਹੋ ਜੂਗਾ ਕਿ ਹੋ ਗਿਆ?
ਹੋ ਗਿਆ ਹੋਊਗਾ ਬਸ।
ਠੀਕ ਆ। ਤੇ ਬੂਰੀ ਮੱਝ ਦੀ ਆ ਬਈ ਇਹ?
ਤੇ ਦੂਜੇ ਨੰਬਰ ਆ ਬੂਰੀ ਨੀਲੀ ਰਾਵੀ ਮੈਂ ਦਾ ਹੀ ਆ ਬਾਈ ਇਹ। ਮੈਂ ਚੰਗਾ ਦੁੱਧ ਪਾਉਂਦੀ ਆ, 17 18 ਕਾ ਦੁੱਧ ਆ ਇਹਦੀ ਮਾਂ ਦਾ।
ਠੀਕ ਆ। ਠੀਕ ਆ। ਲੋ ਭਰਾ, ਕਿਸੇ ਨੇ ਜੇ ਪਾਲਣਾ ਤਾਂ ਬੂਰਾ ਕੱਟਾ ਬਹੁਤ ਸੋਹਣਾ, ਤੇ ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ।
ਬਾਕੀ ਅੱਜ ਇਹ ਜੀ ਆਪਾਂ ਕੱਟੀ ਲੈਂਦੇ 30 32 ਦੀ ਮਿਲਦੀ ਹੈ, ਇਹ ਆਪਾਂ 23 ਦਾ ਦੇ ਦਾਂਗੇ।
ਠੀਕ ਆ, 30,000 ਦਾ।
ਹਾਂ, ਜੇ ਸਾਲ ਸਾਂਭ ਕੇ 50 ਤੋਂ ਬਾਹਰ ਵਿਕ ਜੂਗਾ।
ਹਾਂਜੀ।
ਜਿਹਨੇ ਸਾਂਭਣਾ ਵੀ ਆ, ਵੱਡਾ ਹੋਇਆ ਹਰੇਕ ਵਾਲਾ ਰੇੜੇ ਰੂੜੇ ਜੋੜਨ ਵਾਲਾ ਲੈ ਲੂਗਾ।
ਸਹੀ ਗੱਲ ਹੈ, ਸਹੀ ਗੱਲ। ਠੀਕ ਆ ਜੀ, ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਨਾ।
ਨਾਲੇ ਮੱਝਾਂ ਕ੍ਰਾਸ ਕਰ ਦੂਗਾ।
ਠੀਕ ਆ ਜੀ, ਠੀਕ ਆ ਜੀ।
ਹੂੰ
ਲੋ ਬਹੁਤ ਵਧੀਆ ਸੋਹਣਾ ਕੱਟਾ ਬੂਰਾ, ਇਹਦੀ ਮਾਰਕੀਟ ਵੀ ਥੋੜੀ ਵੱਧ ਆ, ਨੀਲੀ ਰਾਵੀ ਚ ਆ ਗਿਆ ਭਰਾ, ਚਿੱਟੇ ਪੈਰ ਆ, ਠੀਕ ਹੈ ਨਾ।
ਹੂੰ।
ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਦਾ ਘਰ ਖੇਤਾਂ 'ਚ ਆ, ਵੱਧ ਜਾਣਕਾਰੀ ਬਾਈ ਤੋਂ ਹਾਸਲ ਕਰ ਸਕਦੇ ਹੋ ਭਰਾ ਫੋਨ ਤੇ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay bye.